ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਘਰ ਵੱਲ ਨੂੰ ਮੋੜਾ ਤੇ ਰਾਏ ਬੁਲਾਰ ਨੂੰ ਤਾਰਨਾ। ਗੁਰੂ ਜੀ ਨੇ ਕੱਛ ਦੇਸ਼ ਦਾ ਸਾਰਾ ਦੌਰਾ ਕੀਤਾ। ਮੰਦਰਾਂ ਤੋਂ ਭੁੱਜ ਸ਼ਹਿਰ ਪਹੁੰਚੇ। ਭੁੱਜ ਹੁਣ ਵੀ ਤੇ ਉਸ ਵੇਲੇ ਵੀ ਕੱਛ ਦੀ ਰਾਜਧਾਨੀ ਸੀ। ਮੁਸਲਮਾਨ ਨਵਾਬ ਰਾਜ ਕਰਦਾ ਸੀ। ਸੱਤਿਆ ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਜੀ ਕੱਛ ਨੂੰ ਛੱਡ ਕੇ ਸਿੰਧ ਦੇ ਥੋੜ੍ਹੇ ਇਲਾਕੇ ਤੇ ਰਿਆਸਤ ਬਹਾਵਲਪੁਰ ਦੇ ਵਿੱਚ ਦੀ ਹੁੰਦੇ ਹੋਏ ਮੁਲਤਾਨ ਸ਼ਹਿਰ ਪਹੁੰਚ ਗਏ। ਰਾਜ ਦੇ ਵਿੱਚ ਤੁਲੰਬਾ ਆਇਆ। ਇੱਥੋਂ ਦੇ ਸੱਜਣ ਠੱਗ ਨੂੰ ਪਹਿਲਾਂ ਸੁਧਾਰ ਗਏ ਸਨ। ਦੂਸਰੀ ਵਾਰ ਆ ਕੇ ਦੇਖਿਆ ਕਿ ਉਹ ਠੀਕ ਧਰਮ ਕਿਰਤ ਕਰਦਾ ਹੈ ਜਾਂ ਪੁਰਾਣੀ ਕਿਰਤ ਠੱਗੀ ਹੀ ਮਾਰਦਾ ਹੈ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਉਹਦੇ ਡੇਰੇ ਪਹੁੰਚੇ ਤਾਂ ਦੇਖ ਕੇ ਬਹੁਤ ਪ੍ਰਸੰਨ ਹੋਏ। ਸੱਚਮੁੱਚ ਸੱਜਣ ਹੁਣ ਲੋਕਾਂ ਦਾ ਸੱਜਣ ਸੀ। ਆਏ ਗਏ ਰਾਹੀ ਦੀ ਸੇਵਾ ਕਰਦਾ। ਧਰਮਸ਼ਾਲਾ ਤੇ ਮਸੀਤ ਉੱਤੇ ਉਸੇ ਤਰ੍ਹਾਂ ਕਾਇਮ ਸੀ, ਪਰ ਪਾਸਿਓਂ ਸਤ ਕਰਤਾਰ ਦੀ ਧੁਨ ਆਉਂਦੀ ਸੀ। ਗੁਰੂ ਜੀ ਨੂੰ ਜੀ ਆਇਆਂ ਸੁਣ ਕੇ ਉਹ ਆਪਣੇ ਆਸਣ ਤੋਂ ਉੱਠਿਆ ਤੇ ਗੁਰੂ ਜੀ ਦੀ ਚਰਨੀਂ ਜਾ ਡਿੱਗਾ। ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਆਪਣੇ ਧੰਨ ਭਾਗ ਸਮਝੇ। ਉਸ ਨੂੰ ਗੁਰਮਤਿ ਦਾ ਹੋਰ ਉਪਦੇਸ਼ ਦੇ ਕੇ ਗੁਰੂ ਜੀ ਬਾਹਰ ਦੇ ਇਲਾਕੇ ਆਪਣੇ ਵਤਨ ਗਏ। ਰਾਏ ਭੋਏ ਦੀ ਤਲਵੰਡੀ ਆ ਪਹੁੰਚੇ। ਕਈ ਸਾਲਾਂ ਪਿੱਛੋਂ ਦੇਸ਼ ਦੇਸ਼ਾਂਤਰਾਂ ਦਾ ਰਟਨ ਕਰਕੇ ਗਏ ਸਨ। ਕਈਆਂ ਪਛਾਣਿਆ ਤੇ ਕਈਆਂ ਨੇ ਨਾ ਵੀ ਪਛਾਣਿਆ। ਭਾਈ ਮਰਦਾਨਾ ਜੀ ਆਪਣੇ ਘਰਦਿਆਂ ਨੂੰ ਮਿਲਿਆ ਤੇ ਗੁਰੂ ਜੀ ਦੇ ਘਰ ਵੀ ਆਉਣ ਦਾ ਪਤਾ ਲੱਗ ਗਿਆ। ਮਾਤਾ ਜੀ ਤੇ ਪਿਤਾ ਕਾਲੂ ਜੀ ਬਹੁਤ ਬ੍ਰਿਧ ਹੋ ਗਏ ਸਨ ਤੇ ਰਾਤ ਦਿਨੇ ਪੁੱਤਰ ਦੀ ਉਡੀਕ ਕਰਦੇ ਸਨ। ਆ ਕੇ ਮਿਲੇ ਤੇ ਪੁੱਤਰ ਨੂੰ ਛਾਤੀ ਨਾਲ ਲਾ ਕੇ ਨਿਹਾਲ ਹੋਏ। ਜਗਤ ਗੁਰੂ ਜੀ ਨੇ ਮਾਂ-ਬਾਪ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਸਤਿਕਾਰ ਕੀਤਾ। ਘਰ ਗਏ, ਆਪਣੇ ਦੌਰੇ ਦੇ ਹਾਲ ਦੱਸੇ। ਰਾਏ ਬੁਲਾਰ ਬਿਮਾਰ ਸੀ। ਉਸ ਦੀ ਆਯੂ ਬਹੁਤ ਲੰਮੀ ਹੋ ਚੁੱਕੀ ਸੀ। ਉਹ ਉੱਠ ਕੇ ਨਹੀਂ ਤੁਰ ਸਕਦੇ ਸਨ। ਇਸ ਕਰਕੇ ਗੁਰੂ ਜੀ ਆਪ ਰਾਏ ਬੁਲਾਰ ਦੇ ਘਰ ਗਏ। ਰਾਏ ਬੁਲਾਰ ਦਾ ਹਿਰਦਿਆ ਖਿੜ ਗਿਆ। ਧੰਨ ਭਾਗ, ਮੇਰੇ ਘਰ ਖੁਦਾ ਆਇਆ। ਮੇਰੇ ਧੰਨ ਭਾਗ, ਮਰਨ ਤੋਂ ਪਹਿਲਾਂ ਸੱਚੇ ਮੁਰਸ਼ਦ ਦੇ ਦਰਸ਼ਨ ਹੋ ਗਏ।
ਮੈਂ ਤਰ ਗਿਆ, ਮੈਂ ਬਲਿਹਾਰ ਜਾਵਾਂ ਜਿਨੀ ਰਾਹੀਂ ਆਏ ਜੇ। ਇਉਂ ਆਖਦਾ ਹੋਇਆ ਉਮਾਹ ਨਾਲ ਉੱਠ ਕੇ ਕੂਕਿਆ। ਗੁਰੂ ਜੀ ਨੇ ਸਤਿ ਕਰਤਾਰ ਆਖ ਕੇ ਰਾਏ ਬੁਲਾਰ ਨੂੰ ਬਾਣੀ ਸੁਣਾਈ। ਉਹਦਾ ਜਨਮ ਮਰਨ ਕੱਟਿਆ। ਥੋੜ੍ਹੇ ਸਮੇਂ ਪਿੱਛੋਂ ਉਹ ਚਲਾਣਾ ਕਰ ਗਿਆ। ਰਾਏ ਬੁਲਾਰ ਗੁਰੂ ਜੀ ਦਾ ਪਹਿਲਾ ਸਿੱਖ ਸੀ। ਮਾਂ ਬਾਪ ਨੂੰ ਮਿਲਣ ਪਿੱਛੋਂ ਗੁਰੂ ਜੀ ਭੈਣ ਨਾਨਕੀ ਜੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਨੂੰ ਗਏ। ਸ਼ਹਿਰ ਦੇ ਦਰਵਾਜ਼ੇ ਕੋਲ ਜਾਂਦਿਆਂ ਹੀ ਸਭ ਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਨਿਰੰਕਾਰੀ ਜੀ ਆ ਪਹੁੰਚੇ ਹਨ। ਜੰਗਲ ਦੀ ਅੱਗ ਵਾਂਗ ਜ਼ਬਾਨੋਂ ਖ਼ਬਰ ਸ਼ਹਿਰ ਦੇ ਹਰ ਘਰ ਵਿੱਚ ਅੱਪੜ ਗਈ। ਬੇਬੇ ਨਾਨਕੀ ਜੀ ਨੂੰ ਵਧਾਈਆਂ ਮਿਲੀਆਂ ਕਿ ਉਸ ਦਾ ਮਹਾਂਪੁਰਖ ਵੀਰ ਆਇਆ ਹੈ। ਸੁਲਤਾਨਪੁਰ ਦਾ ਨਵਾਬ ਦੌਲਤ ਖਾਨ ਜਿਉਂਦਾ ਸੀ। ਗੁਰੂ ਜੀ ਦਾ ਆਉਣਾ ਸੁਣ ਕੇ ਉਸ ਨੂੰ ਵੀ ਚਾਅ ਚੜ੍ਹ ਗਏ। ਭਾਈਆ ਜੀ, ਭੈਣ ਜੀ ਤੇ ਹੋਰ ਸਿੱਖਾਂ ਸੇਵਕਾਂ ਨੂੰ ਮਿਲ ਕੇ ਵਿਹਲੇ ਹੋਏ, ਪ੍ਰੇਮ ਦੇ ਬੱਧੇ ਹੋਏ ਗੁਰੂ ਨਾਨਕ ਜੀ ਨਵਾਬ ਦੇ ਮਹਿਲਾਂ ਵਿੱਚ ਉਸ ਨੂੰ ਜਾ ਮਿਲੇ। ਨਵਾਬ ਨੇ ਜਵਾਬੀ ਦਾ ਹੰਕਾਰ ਛੱਡ ਦਿੱਤਾ। ਉਹ ਉੱਠ ਕੇ ਗੁਰੂ ਜੀ ਦੇ ਚਰਨੀਂ ਗਿਆ, ਪ੍ਰੇਮ ਨਾਲ ਕੋਲ ਬੈਠ ਕੇ ਬਚਨ ਬਿਲਾਸ ਕਰਦਾ ਰਿਹਾ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਹੇ ਖੁਦਾ ਰੂਪ ਮੁਰਸ਼ਦ, ਇੱਥੇ ਰਹੋ, ਹੁਣ ਤੁਸਾਂ ਦੇ ਪੁੱਤਰ ਵੀ ਜਵਾਨ ਹੋਣ ਲੱਗੇ ਹਨ। ਬਹੁਤ ਫਿਰ ਲਿਆ ਜੇ, ਦੇਸ਼ਾਂ ਪ੍ਰਦੇਸ਼ਾਂ ਦੀ ਸੈਰ ਕਰ ਚੁੱਕੇ ਜੇ, ਹੁਣ ਘਰ ਬੈਠ ਜਾਓ। ਜਿੰਨੀ ਦੌਲਤ ਖਰਚਣ ਵਾਸਤੇ ਚਾਹੀਏ ਹਾਜ਼ਰ ਹੈ, ਮੈਂ ਸੇਵਾ ਕਰਾਂਗਾ। ਮੇਰੇ ਮਹਿਲ, ਮੇਰਾ ਰਾਜ, ਮੇਰਾ ਖਜ਼ਾਨਾ ਆਪ ਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਨਵਾਬ ਸਾਹਿਬ, ਮੈਂ ਕਰਤਾਰ ਦਾ ਸੇਵਕ ਹਾਂ, ਜੋ ਕਰਤਾਰ ਦੀ ਮਰਜ਼ੀ ਹੁੰਦੀ ਹੈ ਸੋ ਕਰਦਾ ਹਾਂ। ਪਾਪਾਂ ਨਾਲ ਗ੍ਰਸੀ ਸ੍ਰਿਸ਼ਟੀ ਪੁਕਾਰ ਕਰ ਰਹੀ ਹੈ। ਭਰਮਾਂ, ਪਖੰਡਾਂ, ਵਹਿਮਾਂ ਤੇ ਪਾਪਾਂ ਨਾਲ ਆਮ ਲੋਕ ਪੀੜਿਤ ਹਨ। ਅਜੇ ਕਈਆਂ ਦੇਸ਼ਾਂ ਦਾ ਦੌਰਾ ਕਰਨਾ ਹੈ। ਜੀਵਨ ਦੇ ਅੰਤਲੇ ਦਿਨਾਂ ਤੱਕ ਧਰਮ ਦਾ ਪ੍ਰਚਾਰ ਕਰਨਾ ਹੈ। ਕਰਤਾਰ ਦਾ ਹੁਕਮ ਕੋਈ ਨਹੀਂ ਮੋੜ ਸਕਦਾ। ਗੁਰੂ ਜੀ ਨੇ ਤਿਸ ਪ੍ਰਥਾਈ ਸ਼ਬਦ ਉਚਾਰਿਆ, ਕਿਰਤ ਪਿਆ ਨ ਮੇਟੈ ਕੋਏ, ਕਿਆ ਜਾਣਾ ਕਿਆ ਆਗੈ ਹੋਏ, ਜੋ ਤਿਸ ਭਾਣਾ ਸੋਈ ਹੋਇਆ, ਅਵਰ ਨ ਕਰਨ ਵਾਲਾ ਦੋਇਆ। ਪਰਮਾਤਮਾ ਦੀ ਲਿਖੀ ਕਿਰਤ ਨੂੰ ਕੋਈ ਨਹੀਂ ਮੇਟ ਸਕਦਾ। ਮੈਨੂੰ ਕੀ ਪਤਾ ਅੱਗੇ ਕੀ ਹੋਣਾ ਹੈ। ਜੇ ਪਰਮਾਤਮਾ ਦਾ ਭਾਣਾ ਹੈ ਉਹ ਕੁਝ ਹੋਵੇਗਾ, ਹੋਰ ਕੁਝ ਨਹੀਂ ਹੋ ਸਕਦਾ। ਸਭ ਕੁਝ ਕਰਨੇ ਵਾਲੇ ਉਹ ਮੇਰਾ ਪਰਮਾਤਮਾ ਹੈ, ਜਿਸ ਦੇ ਹੁਕਮ ਵਿੱਚ ਤੁਰੇ ਫਿਰਦੇ ਹਾਂ, ਉਹਦੇ ਨਾਮ ਦੀ ਯਾਦ ਕਰਾਉਂਦੇ ਹਾਂ। ਤੁਸਾਂ ਦੀ ਮਿਹਰ ਹੈ ਜੋ ਮੇਰਾ ਸਤਿਕਾਰ ਕਰਦੇ ਤੇ ਆਪਣੀ ਦੌਲਤ ਮੈਨੂੰ ਖਰਚਣ ਵਾਸਤੇ ਦਿੰਦੇ ਜੀ। ਜੋ ਕੁਝ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਦੇਣਾ ਜੀ, ਉਹ ਕੁਝ ਭੁੱਖਿਆਂ ਨੰਗਿਆਂ ਨੂੰ ਖਵਾਵੋ। ਸਦਾ ਵਰਤ ਲਾਇਆ ਕਰੋ। ਅੰਤਮ ਦਿਨ ਹਨ, ਬੁਢੇਪਾ ਆ ਰਿਹਾ ਹੈ, ਇਹੋ ਵੇਲਾ ਹੈ ਜਦੋਂ ਖੁਦਾ ਨੂੰ ਚੇਤੇ ਰੱਖਿਆ ਜਾ ਸਕਦਾ ਹੈ। ਖੁਦਾ ਦਾ ਸਿਮਰਨ ਕਰੋ।
ਮਹੀਨਾ ਪੂਰਾ ਗੁਰੂ ਜੀ ਸੁਲਤਾਨਪੁਰ ਰਹੇ। ਸਵੇਰੇ ਸ਼ਾਮ ਨੂੰ ਕੀਰਤਨ ਹੁੰਦਾ ਰਿਹਾ। ਸਤਸੰਗ ਵਿੱਚ ਗੁਰੂ ਜੀ ਆਪਣੇ ਲੰਮੇਰੇ ਸਫ਼ਰ ਦੇ ਹਾਲਾਤ ਦੱਸਦੇ ਰਹੇ। ਕਰਤਾਰ ਨੇ ਫਿਰ ਹੁਕਮ ਕੀਤਾ, ਪਿਆਰੇ ਨਾਨਕ, ਉੱਠ, ਦੁਖੀ ਜੀਵਾਂ ਦਾ ਉਧਾਰ ਕਰ। ਦੂਰ ਕਿਤੇ ਦੁਖੀ ਰੋ ਰੋ ਕੇ ਤੈਨੂੰ ਯਾਦ ਕਰ ਰਿਹਾ ਹੈ। ਇੱਕ ਥਾਂ ਬੈਠਣ ਦਾ ਵੇਲਾ ਨਹੀਂ। ਇਹ ਹੁਕਮ ਕਰਤਾਰ ਵੱਲੋਂ ਸੰਗਤ ਗੁਰੂ ਨੂੰ ਮਿਲਿਆ। ਮਾਝੇ ਦੇ ਨੇੜੇ ਨੇੜੇ ਨਗਰਾਂ, ਜੰਗਲਾਂ ਦੇ ਸ਼ਹਿਰਾਂ ਵਿੱਚ ਰੋ ਰਹੇ ਦੁਖੀਆਂ ਨੂੰ ਸ਼ਾਂਤੀ ਬਖਸ਼ਣ ਵਾਸਤੇ ਗੁਰੂ ਜੀ ਨੇ ਭੈਣ ਨਾਨਕੀ ਜੀ ਕੋਲੋਂ ਆਗਿਆ ਮੰਗੀ। ਭੈਣ ਜੀ ਨੇ ਅੱਗੋਂ ਉੱਤਰ ਦਿੱਤਾ, ਮੇਰੇ ਧਰਮੀ ਵੀਰ, ਮੈਂ ਨਹੀਂ ਰੋਕਦੀ। ਜਿੱਧਰ ਕਰਤਾਰ ਦਾ ਹੁਕਮ ਹੈ ਉੱਧਰ ਜਾਓ ਤੇ ਦੁਖੀਆਂ ਦੇ ਦੁੱਖ ਦੂਰ ਕਰੋ। ਮੇਰੇ ਕੋਲ ਛੇਤੀ ਆ ਜਾਇਆ ਕਰੋ, ਮੈਂ ਰਾਤ ਦਿਨੇ ਯਾਦ ਕਰਦੀ ਰਹਿੰਦੀ ਹਾਂ। ਜਗਤ ਗੁਰੂ ਜੀ ਨੇ ਮੈਦਾਨੀ ਪੰਜਾਬ ਦੇ ਇਲਾਕੇ ਵਿੱਚ ਸੱਤਿਆ ਧਰਮ ਦਾ ਪ੍ਰਚਾਰ ਕਰਨ ਵਾਸਤੇ ਸੁਲਤਾਨਪੁਰ ਤੋਂ ਰਵਾਨਾ ਹੋਏ। ਕੋਹੜੀ ਦਾ ਕੋਹੜ ਦੂਰ ਕੀਤਾ। ਪਾਕਪਟਨ ਤੋਂ ਹੋ ਕੇ ਗੁਰੂ ਜੀ ਨੀਲੀ ਬਾਰ ਦੇ ਜੰਗਲਾਂ ਦੇ ਸ਼ਹਿਰਾਂ ਵਿੱਚੋਂ ਦੁਖੀ ਜੀਵਾਂ ਨੂੰ ਤਾਰਦੇ ਹੋਏ ਇੱਕ ਨਗਰ ਪਹੁੰਚੇ। ਇਹ ਨਗਰ ਪੱਕਾ ਕਸਬਾ ਸੀ। ਉਸ ਨਗਰ ਵਿੱਚ ਕਈ ਧਰਮਸ਼ਾਲਾ ਤੇ ਠਾਕਰ ਦੁਆਰੇ ਸਨ। ਸ਼ਾਹੂਕਾਰਾਂ ਦੀਆਂ ਹਵੇਲੀਆਂ ਦਾ ਅੰਤ ਨਹੀਂ ਸੀ ਆਉਂਦਾ। ਅੰਤਰਯਾਮੀ ਗੁਰੂ ਜੀ ਘਟ ਘਟ ਦੇ ਜਾਣਨਹਾਰ ਦਾਤਾਰ। ਆ ਗਿਆ ਵੈਦ ਰੋਗੀਆਂ ਦਾ ਸੱਚਾ ਵੈਦ ਕਸਬੇ ਵੱਲ ਨਹੀਂ ਗਿਆ, ਉੱਚੇ ਮੰਦਰਾਂ ਵੱਲ ਧਿਆਨ ਨਹੀਂ ਕੀਤਾ, ਸਗੋਂ ਸ਼ਹਿਰੋਂ ਬਾਹਰ ਇੱਕ ਉਜਾੜ ਵੱਲ ਤੁਰ ਪਏ। ਕਸਬੇ ਤੋਂ ਕੋਹ ਦੂਰ ਇੱਕ ਖੂਹ ਸੀ ਤੇ ਖੂਹ ਉੱਤੇ ਕਾਨਿਆਂ ਦੀ ਛੰਨ ਸੀ। ਐਸੀ ਕਾਨਿਆਂ ਦੀ ਛੰਨ ਜੋ ਬਾਰਸ਼ ਵੇਲੇ ਚੋ ਨਹੀਂ ਸੀ ਸਕਦੀ। ਛੰਨ ਬੰਨ੍ਹਣ ਵਾਲਿਆਂ ਨੂੰ ਬਹੁਤੇ ਪੈਸੇ ਦੇ ਕੇ ਛੰਨ ਤਿਆਰ ਕਰਵਾਈ ਗਈ ਸੀ, ਕਿਉਂਕਿ ਚੰਗੇ ਰੱਜ-ਪੁੱਜ ਘਰਾਣੇ ਦੇ ਗੱਭਰੂ ਨੂੰ ਕੋਹੜ ਹੋ ਗਿਆ ਸੀ। ਕੋਹੜ ਦਾ ਇਲਾਜ ਕਰਨ ਵਾਲਾ ਕੋਈ ਵੀ ਨਹੀਂ ਸੀ। ਭਿਆਨਕ ਰੋਗ ਨੂੰ ਵੇਖ ਕੇ ਘਰ ਦੇ ਜਵਾਬ ਦੇ ਗਏ। ਇਸਤਰੀ ਮੂੰਹ ਨਹੀਂ ਸੀ ਕਰਦੀ। ਮਾਂ-ਬਾਪ ਤੇ ਵੀਰ ਆਪਣੇ ਨਾ ਬਣੇ। ਸਭ ਨੇ ਕੋਹੜੀ ਆਖ ਕੇ ਖੂਹ ਉੱਤੇ ਛੱਡ ਦਿੱਤਾ। ਛੰਨ ਵਿੱਚ ਰਾਤੇ ਦਿਨੇ ਪਿਆ ਰਹਿੰਦਾ। ਕੋਈ ਨਾ ਕੋਈ ਪਿੰਡੋਂ ਰੋਟੀ ਲਿਆ ਕੇ ਇਸ ਤਰ੍ਹਾਂ ਦੂਰ ਰੱਖ ਜਾਂਦਾ, ਜਿਵੇਂ ਕਿਸੇ ਮਨੁੱਖ ਮਾਰੂ ਜਾਨਵਰ ਦੇ ਅੱਗੇ ਦੂਰੋਂ ਰੱਖ ਦਿੰਦੇ ਹਨ। ਪਰ ਸਤਿਗੁਰ ਬਚਨ ਹੈ, ਤੂੰ ਮਾਰ ਜਿਵਾਲਿਆ ਬਖਸ਼ ਮਿਲਾਏ। ਉਸ ਪਰਮਾਤਮਾ ਦੇ ਹੱਥ ਹੈ ਮਾਰਨਾ ਤੇ ਜਿਉਂਦਾ ਰੱਖਣਾ। ਹੌਲੀ-ਹੌਲੀ ਰੋਗ ਵੱਧ ਗਿਆ। ਅੰਗ-ਅੰਗ ਵਿੱਚ ਲਹੂ ਤੇ ਪਾਕ ਵਗਣ ਲੱਗੀ। ਸਰੀਰ ਵਿੱਚ ਕਿਰਮ ਚੱਲ ਗਏ। ਦੁਖੀ ਤੇ ਰੋਗੀ ਤਨ ਵਿੱਚੋਂ ਬਦਬੂ ਆਉਣ ਲੱਗ ਪਈ। ਕੋਈ ਬਾਲਕ ਜਾਂ ਕੋਈ ਪੁਰਸ਼ ਨੇੜੇ ਨਹੀਂ ਸੀ ਆਉਂਦਾ। ਮਾਵਾਂ ਬੱਚਿਆਂ ਨੂੰ ਹਦਾਇਤਾਂ ਕਰਨ ਲੱਗ ਪਈਆਂ, ਦੇਖਣਾ ਕਿਤੇ ਉਸ ਖੂਹ ਵੱਲ ਨਾ ਜਾਣਾ ਜਿੱਥੇ ਕਰਮੂ ਕੋਹੜੀ ਹੈ। ਕਰਮਚੰਦ ਦੀ ਥਾਂ ਰੋਗ ਹੋਣ ਤੇ ਉਸ ਦਾ ਨਾਂ ਵੀ ਅੱਧਾ ਸੱਦਣ ਲੱਗ ਪਏ। ਇਸਤਰੀ ਪੇਕੇ ਤੁਰ ਗਈ। ਭਰਾ ਭਰਜਾਈਆਂ ਨੇ ਕਰਮੂ ਨੂੰ ਭੁਲਾ ਦਿੱਤਾ। ਕਰਮੂ ਕੋਹੜੀ ਬਹੁਤ ਤੰਗ ਸੀ। ਉਸ ਦਾ ਰੋਣਾ, ਉਸ ਦੀਆਂ ਕੂਕਾਂ ਕੋਈ ਨਹੀਂ ਸੀ ਸੁਣਦਾ। ਉਹ ਰਾਤ ਦਿਨ ਦਰਦਾਂ ਨਾਲ ਰੋਇਆ ਕਰਦਾ ਸੀ। ਉਹ ਪਰਮਾਤਮਾ ਅੱਗੇ ਅਰਦਾਸਾਂ ਕਰਦਾ, ਹੇ ਭਗਵਾਨ, ਜੇ ਤੂੰ ਹੈ ਤਾਂ ਮੇਰਾ ਦੁੱਖ ਦੂਰ ਕਰ। ਹੇ ਪ੍ਰਭੂ, ਤੇਰੇ ਬਿਨਾਂ ਮੇਰਾ ਕੋਈ ਨਹੀਂ ਰਿਹਾ। ਜੋ ਮੇਰੇ ਜਨਮ ਵੇਲੇ ਵਧਾਈਆਂ ਲੈਂਦੇ ਤੇ ਗੁੜ ਵੰਡਦੇ ਸਨ, ਉਹ ਅੱਜ ਨੇੜੇ ਨਹੀਂ ਆਉਂਦੇ। ਦਾਤਾ ਬਖਸ਼, ਮੇਰੀ ਜਾਨ ਕੱਢ ਲੈ, ਮੈਂ ਨਹੀਂ ਜਿਉਣਾ ਚਾਹੁੰਦਾ, ਮੇਰਾ ਅੰਨ ਜਲ ਨਿਖੁੱਟ ਗਿਆ ਹੈ। ਜਿਸ ਦਿਨ ਗੁਰੂ ਜੀ ਕੋਹੜੀ ਦੀ ਛੰਨ ਵੱਲ ਗਏ, ਉਸੇ ਵੇਲੇ ਸਮਾਂ ਬਹੁਤ ਭਿਆਨਕ ਸੀ। ਰਾਤ ਹਨੇਰੀ ਤੇ ਅਸਮਾਨ ਉੱਤੇ ਘਨਘੋਰ ਘਟਾ ਛਾਈ ਹੋਈ ਸੀ। ਮੀਂਹ ਹੁਣ ਵੀ ਵਰ੍ਹਿਆ ਤੇ ਕੀ ਵਰ੍ਹਿਆ, ਹਨੇਰੀ ਦੇ ਆਉਣ ਦਾ ਵੀ ਖ਼ਤਰਾ ਸੀ। ਹੱਥ ਪਸਾਰਿਆ ਨਜ਼ਰ ਨਹੀਂ ਸੀ ਆਉਂਦਾ। ਅੱਗੇ ਅੱਗੇ ਗੁਰੂ ਜੀ ਤੇ ਪਿੱਛੇ ਪਿੱਛੇ ਭਾਈ ਮਰਦਾਨਾ ਜੀ ਤੁਰੇ ਗਏ। ਭਾਈ ਮਰਦਾਨਾ ਜੀ ਪੁੱਛਦੇ ਰਹੇ, ਮਹਾਰਾਜ ਕਿੱਧਰ ਚੱਲੇ ਜੇ? ਸ਼ਹਿਰ ਤਾਂ ਦੂਸਰੇ ਪਾਸੇ ਹੈ। ਪਰ ਗੁਰੂ ਨਾਨਕ ਦੇਵ ਜੀ ਨੇ ਇੱਕ ਨਾ ਸੁਣੀ, ਦਬਾ ਦਬ ਤੁਰੇ ਗਏ। ਸ਼ਾਇਦ ਕੋਹੜੀ ਦਾ ਰੋਣਾ ਉਹਨਾਂ ਨੂੰ ਖਿੱਚੀ ਜਾਂਦਾ ਸੀ। ਗੁਰੂ ਜੀ ਖੂਹ ਉੱਤੇ ਜਾ ਪੁੱਜੇ। ਅੱਗੋਂ ਰੋਗੀ ਦੀ ਆਵਾਜ਼ ਆ ਰਹੀ ਸੀ, ਹਾਏ ਜਾਨ ਨਿਕਲ ਜਾਵੇ, ਮੈਂ ਬਹੁਤ ਤੰਗ ਹਾਂ, ਰੱਬ ਨਾ ਕਰ ਦੁਖੀ, ਮੈਨੂੰ ਚੁੱਕ ਲੈ, ਮੈਂ ਐਸਾ ਜੀਵਨ ਨਹੀਂ ਜਿਉਣਾ ਚਾਹੁੰਦਾ, ਮੈਂ ਮਰਨਾ ਚਾਹੁੰਦਾ ਹਾਂ। ਓਏ ਰੱਬਾ, ਕੀ ਮੈਂ ਪਾਪਾਂ ਦਾ ਫਲ ਪਾ ਨਹੀਂ ਰਿਹਾ? ਕਿੰਨਾ ਚਿਰ ਦੁਖੀ ਕਰੇਂਗਾ? ਚੁੱਕ ਲੈ ਰੱਬਾ, ਮੇਰੀ ਜਾਨ ਕੱਢ ਲੈ, ਇਹ ਨਰਕ ਦਾ ਜੀਵਨ ਬਹੁਤ ਡਰਾਉਣਾ ਹੈ। ਹਾਏ ਹਾਏ, ਕੋਹੜੀ ਮਰ ਗਿਆ, ਕੋਈ ਨਹੀਂ ਰਿਹਾ। ਇਹ ਰੋਣਾ ਭਾਈ ਮਰਦਾਨਾ ਜੀ ਨੇ ਸੁਣਿਆ। ਸੰਸਾਰ ਦੇ ਸੱਚੇ ਵੈਦ ਦੀ ਕੰਨੀਂ ਪਿਆ। ਵੈਦ ਜੀ ਦਾ ਕੁਛ ਸੋਚ ਰਹੇ ਸਨ। ਭਾਈ ਮਰਦਾਨਾ ਜੀ ਬੋਲ ਪਏ, ਦਾਤਾਰ, ਇੱਥੇ ਕੌਣ ਹੈ? ਕੋਈ ਰੋਗੀ ਕੁਰਲਾ ਰਿਹਾ ਪ੍ਰਤੀਤ ਹੁੰਦਾ ਹੈ। ਹਾਂ ਮਰਦਾਨਿਆ, ਰੋਗੀ ਹੈ, ਇਸ ਦਾ ਰੋਗ ਦੂਰ ਕਰਨਾ ਹੀ ਹੋਵੇਗਾ। ਜਗਤ ਵੈਦ ਬਾਬਾ ਨਾਨਕ ਜੀ ਨੇ ਉੱਤਰ ਦਿੱਤਾ, ਹਉ ਖਰੀ ਦੁਹੇਲੀ ਹੋਏ ਬਾਬਾ ਨਾਨਕ, ਮੇਰੀ ਬਾਤ ਨ ਪੁੱਛੈ ਕੋਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਗੇ ਹੋ ਕੇ ਛੰਨ ਦੇ ਬੂਹੇ ਅੱਗੇ ਪਹੁੰਚ ਕੇ ਪੁੱਛਿਆ, ਹੇ ਛੰਨ ਦੇ ਮਾਲਕ ਪੁਰਸ਼ਾ, ਕੀ ਅਸੀਂ ਵੀ ਇੱਥੇ ਰਾਤ ਕੱਟ ਸਕਦੇ ਹਾਂ? ਅਸੀਂ ਦੋ ਪੁਰਸ਼ ਹਾਂ, ਪਰਦੇਸ਼ੀ ਤੇ ਰਾਹੋਂ ਕੁੱਥੇ ਕੁਵੇਲਾ ਹੋ ਗਿਆ ਹੈ, ਸਾਨੂੰ ਸਿਰਫ ਰਾਤ ਕੱਟਣ ਵਾਸਤੇ ਆਗਿਆ ਦੇ। ਕੋਹੜੀ ਨੇ ਜਦ ਇਹ ਬਚਨ ਸੁਣੇ, ਉਹ ਹੈਰਾਨ ਹੋ ਗਿਆ। ਉਸ ਦੀ ਪੀੜਾ ਘਟ ਗਈ, ਉਹਦਾ ਤਪਦਾ ਤਨ ਸ਼ਾਂਤ ਹੋਇਆ। ਉਹਨੇ ਮਨ ਹੀ ਮਨ ਵਿੱਚ ਆਖਿਆ ਕਿ ਪ੍ਰਮਾਤਮਾ ਨੇ ਮੇਰੀ ਪ੍ਰਾਰਥਨਾ ਸੁਣ ਲਈ ਹੈ। ਮੀਂਹ ਹਨੇਰੀ ਤੇ ਕਾਲੀ ਰਾਤ ਦੇ ਸਮੇਂ ਉਹ ਮੇਰੇ ਕੋਲ ਆ ਗਿਆ ਹੈ। ਪਰਮਾਤਮਾ ਮੇਰੀ ਛੰਨ ਵਿੱਚ ਆਉਣ ਵਾਸਤੇ ਮੈਨੂੰ ਪੁੱਛ ਰਿਹਾ ਹੈ।
ਨਹੀਂ, ਪ੍ਰਮਾਤਮਾ ਨੂੰ ਇੱਥੇ ਨਹੀਂ ਆਉਣਾ ਚਾਹੀਦਾ। ਮੈਂ ਕੋਹੜੀ, ਮਹਾਂ ਕੋਹੜੀ, ਜਿਸ ਦੇ ਸਰੀਰ ਵਿੱਚ ਪਾਕ ਵਗ ਰਹੀ ਹੈ ਤੇ ਕਿਰਮ ਚੱਲੇ ਹੋਏ ਹਨ, ਪਰ ਰੋਕਣ ਦਾ ਹੌਸਲਾ ਵੀ ਨਾ ਪਿਆ। ਆਵਾਜ਼ ਦਿੱਤੀ, ਛੰਨ ਨੂੰ ਦਰਵਾਜ਼ਾ ਕੋਈ ਨਹੀਂ, ਇਹ ਹਰ ਪੁਰਸ਼ ਤੇ ਪਸ਼ੂ ਵਾਸਤੇ ਸਦੀਵੀਂ ਕਾਲ ਤੋਂ ਖੁੱਲ੍ਹੀ ਹੈ, ਪਰ ਮੇਰੇ ਕੋਲ ਆਉਣ ਵਾਲੇ ਪੁਰਸ਼ ਰਤਾ ਸੋਚ ਲੈ, ਇੱਥੇ ਤਾਂ ਪਸ਼ੂ ਵੀ ਨਹੀਂ ਆਉਂਦੇ। ਮੈਂ ਕੋਹੜੀ ਹਾਂ, ਮੇਰੇ ਲਾਗੇ ਕੋਈ ਨਹੀਂ ਬੈਠਦਾ। ਹੇ ਪੁਰਸ਼, ਜੇ ਤੂੰ ਮਹਾਨ ਪੁਰਸ਼ ਪਰਮਾਤਮਾ ਹੈ ਤਾਂ ਵੀ ਪਰੇ ਰਹੇ ਤਾਂ ਚੰਗਾ ਹੈ, ਮੈਂ ਕੋਹੜੀ ਹਾਂ। ਦਾਤਾ, ਅੱਗੇ ਨਾ ਜਾਵੋ, ਕੋਹੜੀ ਹੈ ਕੋਹੜੀ, ਅਛੂਤ ਦੀ ਬਿਮਾਰੀ ਹੈ, ਬਦਬੂ ਤਾਂ ਛੱਡ ਰਹੀ ਹੈ, ਕਿਰਮ ਚੱਲੇ ਜਾਪਦੇ ਹਨ। ਕਰਮੂ ਦੇ ਦਿਲ ਦੀ ਭਾਖਿਆ ਸੀ। ਪਰ ਵੈਦ, ਰੋਗੀਆਂ ਦਾ ਦਿਆਲੂ ਕਿਰਪਾਲੂ ਆਪ ਪਰਮੇਸ਼ਵਰ ਨਾ ਰੁਕਿਆ। ਉਹ ਰਾਤ ਕੱਟਣ ਵਾਸਤੇ ਨਹੀਂ ਸੀ ਆਇਆ, ਉਹ ਤਾਂ ਉਸ ਰੋਗੀ ਦੀ ਸਾਰ ਵਾਸਤੇ ਆਇਆ ਸੀ ਜਿਸ ਨੂੰ ਸਾਰੇ ਛੱਡ ਖਲੋਤੇ ਸਨ। ਗੁਰੂ ਜੀ ਅੱਗੇ ਹੋਏ, ਕੋਈ ਚਿੰਤਾ ਨਹੀਂ ਪੁਰਸ਼ਾ, ਸਤ ਕਰਤਾਰ ਕਹੋ, ਜਗਤ ਰੋਗੀ ਹੈ, ਅਗਿਆਨਤਾ ਵਿੱਚ ਕੀਤੀਆਂ ਹੋਈਆਂ ਭੁੱਲਾਂ ਇਸ ਤਨ ਨੂੰ ਰੋਗ ਕਰ ਰਹੀਆਂ ਹਨ, ਇੰਜ ਪ੍ਰਤੀਤ ਹੁੰਦਾ ਹੈ। ਦਾਤੇ ਨੇ ਤੇਰੀ ਪੁਕਾਰ ਸੁਣ ਲਈ ਹੈ। ਇਉਂ ਬਚਨ ਕਰਦੇ ਹੋਏ ਦਾਤਾਰ ਛੰਨ ਵਿੱਚ ਚਲੇ ਗਏ। ਰੋਗੀ ਦਾ ਰੋਗ ਗਿਆ, ਉਸ ਨੂੰ ਪੀੜਾਂ ਭੁੱਲ ਗਈਆਂ। ਉਹ ਪਰੇਸ਼ਾਨ ਹੋਇਆ, ਉਹ ਡਰ ਗਿਆ, ਖੁਸ਼ੀ ਨਾਲ ਉਸ ਕੋਲ ਬੋਲਿਆ ਨਾ ਗਿਆ। ਉਸ ਨੂੰ ਪ੍ਰਤੀਤ ਹੋਇਆ ਸੱਚਮੁੱਚ ਸੁਪਨਾ ਨਹੀਂ, ਸੱਚਾਈ ਹੈ, ਪਰਮਾਤਮਾ ਆ ਗਿਆ ਹੈ। ਬਿਨਾਂ ਤੇਲ, ਬਿਨਾਂ ਅੱਗ ਰੋਗੀ ਕਰਮੂ ਦੀ ਛੰਨ ਵਿੱਚ ਚਾਨਣ ਹੋ ਗਿਆ। ਉਸ ਚਾਨਣ ਨੂੰ ਦੇਖ ਕੇ ਦਾਤ ਦੇ ਨਾਲ ਰਹਿਣ ਵਾਲਾ ਭਾਈ ਮਰਦਾਨਾ ਜੀ ਵੀ ਹੈਰਾਨ ਸੀ। ਉਸ ਕੁਦਰਤੀ ਚਾਨਣ ਵਿੱਚ ਕਰਮੂ ਨੇ ਦੇਖਿਆ ਸਾਧੂ ਭੇਸ ਵਿੱਚ ਦਾਤਾਰ ਜੀ ਆਏ ਹਨ। ਚਿਹਰੇ ਉੱਤੇ ਨਿਰਾਲਾ ਨੂਰ ਹੈ, ਉਸ ਦੇ ਨਾਲ ਇੱਕ ਪੁਰਸ਼ ਹੈ। ਲੇਟੇ ਹੋਏ ਕਰਮੂ ਨੇ ਦੇਖਿਆ ਅਤੇ ਖੁਸ਼ੀ ਨਾਲ ਕੰਬਦੀ ਹੋਈ ਜ਼ਬਾਨ ਨਾਲ ਬੋਲਿਆ, ਮੇਰੇ ਧੰਨ ਭਾਗ ਜਾਗ ਪਏ ਕਿ ਮੈਂ ਪਰਮਾਤਮਾ ਨੂੰ ਆਪਣੇ ਕੋਲ ਬੈਠਾ ਨਹੀਂ ਦੇਖ ਰਿਹਾ ਹਾਂ। ਹਾਂ, ਮੇਰੇ ਕੋਲ ਭਗਵਾਨ ਜੀ ਆਏ ਹਨ, ਭਾਈ ਮਰਦਾਨਾ ਜੀ ਨੇ ਆਖਿਆ। ਇਹ ਗੁਰੂ ਨਾਨਕ ਨਿਰੰਕਾਰੀ ਹਨ, ਜਗਤ ਦੇ ਗੁਰੂ ਤੇ ਵੈਦ ਰੋਗ ਹਰਨ ਤੇ ਭਵ ਸਾਗਰ ਤੋਂ ਤਾਰਨ ਹਾਰ ਆਏ ਹਨ। ਸੱਚੇ ਸਤਿਗੁਰ ਜੀ ਨੇ ਆਪਣੇ ਨੈਣਾਂ ਦੀ ਪੂਰੀ ਜੋਤਨਾ ਰੋਗੀ ਦੇ ਤਨ ਤੇ ਸੁੱਟੀ, ਨਾਲ ਹੀ ਇਹ ਸ਼ਬਦ ਉਚਾਰਨ ਕੀਤਾ। ਇਸ ਸ਼ਬਦ ਨੂੰ ਰਸ ਭਰੀ ਲੈਅ ਵਿੱਚ ਗਾਇਨ ਕੀਤਾ। ਅੰਮ੍ਰਿਤ ਕਾਇਆ ਰਹੇ ਸੁਖਾਲੀ, ਬਾਜੀ ਇਹੋ ਸੰਸਾਰ। ਲਬ ਲੋਭ ਮੋਹ ਕੂੜ ਕਮਾਵੈ, ਬਹੁਤ ਉਠਾਵੈ ਭਾਰ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉ ਤਰ ਉਪਰ ਛਾਰ। ਹੇ ਪੁਰਸ਼, ਇੱਕ ਕਾਇਆ ਸਰੀਰ ਨੂੰ ਅਮਰ ਸਮਝ ਕੇ ਖੁਸ਼ੀ ਦੇਖਣ ਦੀ ਇੱਛਾ ਕਰਦਾ ਰਿਹਾ, ਪਰ ਸੰਸਾਰ ਦੀ ਇਹ ਖੇਡ ਝੂਠੀ ਹੈ। ਚੰਗੀਆਂ ਖੁਰਾਕਾਂ ਦਾ ਲਾਲਚ ਕੀਤਾ, ਝੂਠ ਤੇ ਧੋਖਾ ਕਰਕੇ ਬਹੁਤ ਭਾਰ ਸਿਰ ਚੜ੍ਹਾਇਆ। ਉਸ ਭਾਰ ਨਾਲ ਕੰਚਨ ਵਰਗੀ ਕਾਇਆ ਮਿੱਟੀ ਵਿੱਚ ਰੁਲਦੀ ਦੇਖੀ, ਜੋ ਧਰਮੀ ਉੱਤੇ ਤੜਪ ਰਹੀ ਹੈ। ਕਰਮ ਚੱਲੇ ਹੋਏ ਹਨ, ਮਹਾਂ ਦੁਖੀ ਹੈ।
ਸੁਣ ਸੁਣ ਸਿੱਖ ਹਮਾਰੀ ਸੁਕ੍ਰਿਤ ਕੀਤਾ ਰਹਿਸੀ ਮੇਰੇ ਜੀਅੜੇ ਬਹੁੜ ਨ ਆਵੈ ਵਾਰੀ। ਰਹਾਉ। ਹਉ ਤੁਧ ਆਖਾਂ ਮੇਰੀ ਕਾਇਆ, ਤੂੰ ਸੁਣ ਸਿੱਖ ਹਮਾਰੀ। ਨਿੰਦਾ ਚਿੰਦਾ ਕਰੇ ਪਰਾਈ, ਝੂਠੀ ਲਾਇ ਇਤਬਾਰੀ। ਵੇਲ ਪਰਾਈ ਜੋਇ ਜੀਅੜੇ, ਕਰੈ ਚੋਰੀ ਬਰਿਆਰੀ। ਹੰਸ ਚੱਲਿਆ ਤੂੰ ਪਿੱਛੇ ਰਹਿਆ, ਛੁੱਟੜ ਹੋਏ ਨਾਰੀ। ਕਿਸੇ ਆਤਮਾ ਨੇ ਸਿੱਖਿਆ ਦਿੱਤੀ ਕਿ ਹੇ ਪੁਰਸ਼, ਚੰਗਾ ਕਰਮ ਕੀਤਾ ਹੋਇਆ ਹੀ ਤੇਰੇ ਨਾਲ ਰਹੇਗਾ। ਬਥੇਰਾ ਸਮਝਾਉਂਦੇ ਰਹੇ ਕਿ ਧਰਮ ਦੀ ਕਿਰਤ ਕਰ, ਸਿਮਰਨ ਕਰ ਭਗਵਾਨ ਦਾ, ਪਰ ਉਸ ਇੱਕ ਨਾ ਮੰਨੀ। ਸਗੋਂ ਪਰਾਈ ਨਿੰਦਾ ਕਰਦਾ ਰਿਹਾ, ਝੂਠ ਬੋਲ-ਬੋਲ ਕੇ ਬੁਰਾਈਆਂ ਕੀਤੀਆਂ, ਪਰ ਇਸਤਰੀਆਂ ਵੱਲ ਤੱਕਿਆ ਅਤੇ ਚੋਰੀਆਂ ਕੀਤੀਆਂ। ਰੂਹ ਉੱਡ ਜਾਣ ਪਿੱਛੋਂ ਇਹ ਕਾਇਆ ਇਸ ਤਰ੍ਹਾਂ ਰਹਿ ਜਾਂਦੀ ਹੈ ਜਿਵੇਂ ਪਤੀ ਦੇ ਤੁਰ ਜਾਣ ਪਿੱਛੋਂ ਇਸਤਰੀ ਛੁੱਟੜ ਹੋ ਜਾਂਦੀ ਹੈ। ਛੁੱਟੜ ਹੋਈ ਹੋਈ ਪਛਤਾਵਾ ਕਰਦੀ ਤੇ ਰੋਂਦੀ ਹੈ। ਤੂੰ ਕਾਇਆ ਰਹੇ ਸੁਪੰਤਰੀ, ਤੁਧ ਕੀਆ ਕਰਮ ਕਮਾਇਆ। ਕਰ ਚੋਰੀ ਮੈਂ ਜਾ ਕਿਛ ਲੀਆ, ਤਾਂ ਮਨ ਭਲਾ ਪਾਇਆ। ਹਲਤ ਨ ਸ਼ੋਭਾ ਪਲਤ ਨ ਢੋਈ, ਅਹਿਲਾ ਜਨਮ ਗਵਾਇਆ। ਸੁਪਨੇ ਸਮਾਨ ਸੰਸਾਰ ਵਿੱਚ ਰਹਿ ਕੇ ਕੋਈ ਕੰਮ ਨੇਕ ਨਹੀਂ ਕੀਤਾ, ਚੋਰੀ ਕਰਕੇ ਖੱਟੀਆਂ ਖੱਟਦਾ ਰਿਹਾ ਤੇ ਉਸ ਵਿੱਚ ਲਾ ਛੱਡਿਆ। ਬੁਰਾਈਆਂ ਦੀ ਸੰਗਤ ਕਰਕੇ ਨਾ ਇਸ ਜਗਤ ਵਿੱਚ ਸੋਭਾ ਹੈ, ਨਾ ਪਰਲੋਕ ਵਿੱਚ ਢੋਈ। ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ ਮੇਰੀ ਬਾਤ ਨ ਪੁੱਛੈ ਕੋਈ। ਰਹਾਉ। ਤਾਜੀ ਤੁਰਕੀ ਸੋਹਿਨਾ ਰੂਪਾ ਕੱਪੜ ਕੇਰੇ ਭਾਰਾ। ਕਿਸ ਹੀ ਨਾਲ ਨ ਚੱਲੇ ਨਾਨਕ ਝੜ ਝੜ ਪਏ ਗਵਾਰਾ। ਕੂਜਾ ਮੇਵਾ ਮੈਂ ਸਭ ਕਿਛ ਚਾਖਿਆ, ਇਕ ਅੰਮ੍ਰਿਤ ਨਾਮ ਤੁਮਾਰਾ। ਆਹ, ਅੱਜ ਦੇਹ ਢਾਢੀ ਦੁਖੀ ਹੈ, ਅੱਜ ਕੋਈ ਬਾਤ ਨਹੀਂ ਪੁੱਛਦਾ। ਪਰ ਜਦੋਂ ਸੁੱਖਾਂ ਵਿੱਚ ਸੀ, ਦੇਹ ਅਰੋਗ ਸੀ, ਜਦੋਂ ਤੁਰਕਿਸਤਾਨ, ਕਾਬਲ, ਕੰਧਾਰ ਦੇ ਘੜ ਖਰੀਦਦਾ, ਸੋਨੇ ਚਾਂਦੀ ਤੇ ਰੇਸ਼ਮੀ ਕੱਪੜਾ ਪਹਿਨਦਾ ਹੋਇਆ, ਚੰਗੇ ਚੰਗੇ ਪਦਾਰਥ ਲੈਂਦਾ, ਭਾਰ ਬੰਨ੍ਹਦਾ, ਪਰ ਇਹ ਨਹੀਂ ਸਮਝਦਾ ਕਿ ਇਹ ਵਸਤੂਆਂ ਚੱਲਣ ਲੱਗਿਆਂ ਨਾਲ ਨਹੀਂ ਚੱਲਦੀਆਂ, ਸਗੋਂ ਇੱਥੇ ਰਹਿ ਜਾਂਦੀਆਂ ਹਨ। ਕੂਜੇ ਦੀ ਮਿਸ਼ਰੀ ਖਾਧੀ, ਪਰ ਭਗਤੀ ਰੂਪ ਅੰਮ੍ਰਿਤ ਨਾ ਚਾਖਿਆ, ਜਿਸ ਨੇ ਪਾਰ ਉਤਾਰਾ ਕਰਨਾ ਹੈ। ਮਨ ਦੀ ਬੇਸਮਝੜਾ ਕਰਕੇ ਇਹ ਸਭ ਹੁੰਦਾ ਰਿਹਾ। ਦੇ ਦੇ ਨੀਂਵ ਦੀਵਾਲ ਉਸਾਰੀ, ਭਸਮੰਦਰ ਕੀ ਢੇਰੀ। ਸੰਚੇ ਸੰਚ ਨ ਦੇਈ ਕਿਸ ਹੀ, ਅੰਧ ਜਾਣੈ ਸਭ ਮੇਰੀ। ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੈ ਨ ਕੇਰੀ। ਸੁਣ ਮੂਰਖ ਮਨ ਅਣਜਾਣਾ, ਹੋਗੁ ਤਿਸੈ ਕਾ ਭਾਣਾ। ਰਹਾਉ। ਸਾਹ ਹਮਾਰਾ ਠਾਕੁਰ ਭਾਰਾ, ਹਮ ਤਿਸ ਕੇ ਵਣਜਾਰੇ। ਜੀਉ ਪਿੰਡ ਸਭ ਰਾਸ ਤਿਸੈ ਕੀ ਮਾਰ ਆਪ ਜਿਵਾਲੇ।
ਜਿਵੇਂ ਨੀਵੀਆਂ ਨੀਹਾਂ ਰੱਖ ਕੇ ਉਸਾਰੇ ਹੋਏ ਮਕਾਨ ਇੱਕ ਦਿਨ ਡਿੱਗ ਪੈਂਦੇ ਹਨ, ਤਿਵੇਂ ਇਹ ਸਰੀਰ ਵੀ ਰੋਗੀ ਹੋ ਕੇ ਮਰ ਜਾਂਦਾ ਹੈ। ਦੌਲਤ ਨੂੰ ਇਕੱਠੀ ਕਰਕੇ, ਕਾਇਆ ਨੂੰ ਮੱਖਣਾਂ ਦੁੱਧਾਂ ਨਾਲ ਪਾਲ ਕੇ ਮੂਰਖ ਪੁਰਸ਼ ਆਖਦਾ ਹੈ, ਇਹ ਮੇਰੀ ਹੈ। ਸੋਨੇ ਦੀ ਲੰਕਾ ਬਣਾਈ, ਘਰ ਬਣਾਏ, ਉਹ ਵੀ ਹੰਕਾਰੀ ਦੀ ਨਾ ਰਹੀ। ਇਹ ਸਮਝਣਾ ਚਾਹੀਏ ਮਾਲਕ ਪਰਮਾਤਮਾ ਵੱਡਾ ਸ਼ਾਹ ਹੈ। ਅਸੀਂ ਮਾਮੂਲੀ ਸੁਦਾਗਰ ਹਾਂ ਜੋ ਉਹਦੀ ਭਗਤੀ ਦਾ ਵਪਾਰ ਕਰਦੇ ਹਾਂ। ਇਹ ਸਰੀਰ ਤੇ ਆਤਮਾ ਉਸੇ ਦੀ ਪੂੰਜੀ ਹੈ, ਭਾਵੇਂ ਉਹ ਮਾਰੇ ਤੇ ਭਾਵੇਂ ਜਿਉਂਦਿਆਂ ਰੱਖੇ। ਜਿਉਂ-ਜਿਉਂ ਗੁਰੂ ਜੀ ਦਾ ਸ਼ਬਦ ਉਚਾਰਨ ਕਰੀ ਗਏ, ਤਿਉਂ-ਤਿਉਂ ਕੋਹੜੀ ਕਰਮੂ ਨੂੰ ਸ਼ਾਂਤੀ ਆਉਂਦੀ ਰਹੀ। ਉਹਦੀਆਂ ਦਰਦਾਂ ਘਟਦੀਆਂ ਗਈਆਂ। ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਉਹਦੇ ਤਨ ਦੇ ਜ਼ਖਮਾਂ ਵਿੱਚੋਂ ਕਿਰਮ ਮਰ ਗਏ ਹੁੰਦੇ ਹਨ। ਉਹ ਨਾ ਤੁਰਦੇ ਹੀ ਨੇ, ਨਾ ਉਸਦੇ ਤਨ ਨੂੰ ਖਾਂਦੇ ਹਨ। ਸ਼ਬਦ ਦੇ ਭੋਗ ਪਿੱਛੋਂ ਗੁਰੂ ਜੀ ਨੇ ਕੋਹੜੀ ਨੂੰ ਸੰਬੋਧਨ ਕਰਕੇ ਆਖਿਆ, ਸ਼੍ਰੀ ਨਾਮਾ ਉਚਰ ਮਨ ਕਹੋ ਸਤ ਕਰਤਾਰ। ਕਰਮੂ ਨੇ ਕਰਤਾਰ ਸਤ ਕਰਤਾਰ ਪੰਜ ਵਾਰ ਆਖਿਆ। ਉਸ ਸਮੇਂ ਹਨੇਰੀ ਆਈ। ਹਨੇਰੀ ਦੇ ਨਾਲ ਆਇਆ ਮੀਂਹ। ਮੋਹਲੇ ਧਾਰ ਕਰਮੂ ਦੀ ਚੰਨ ਨਹੀਂ ਚੋਈ, ਨਾ ਚੋ ਸਕਦੀ ਸੀ, ਕਿਉਂਕਿ ਜਗਤ ਮਾਲਕ ਬੈਠੇ ਸਨ। ਭਾਈ ਮਰਦਾਨਾ ਜੀ, ਪਰਮਾਤਮਾ ਨੇ ਮਿਹਰ ਕੀਤੀ ਹੈ, ਮੀਂਹ ਵਰ੍ਹਾ ਰਿਹਾ ਹੈ। ਕਈਆਂ ਚਿਰਾਂ ਦੀ ਔੜ ਸੀ, ਤੱਤੀ ਧਰਤੀ ਕੁਰਲਾ ਰਹੀ ਸੀ। ਇਸ ਮੀਂਹ ਮਿਹਰ ਵਿੱਚ ਰੋਗੀ ਨੂੰ ਫੜ ਕੇ ਖੜ੍ਹਾ ਕਰ ਦੇ, ਇਸ ਦਾ ਰੋਗ ਦੂਰ ਹੋਵੇ। ਕਰਤਾਰ ਇਸ ਉੱਤੇ ਪ੍ਰਸੰਨ ਹੈ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ। ਸੱਤ ਬਚਨ ਆਖ ਕੇ ਭਾਈ ਮਰਦਾਨਾ ਜੀ ਨੇ ਕੋਹੜੀ ਕਰਮੂ ਨੂੰ ਉਠਾਇਆ, ਬਾਹੋਂ ਫੜ ਕੇ ਛੰਨ ਵਿੱਚੋਂ ਬਾਹਰ ਕੱਢਿਆ, ਵਰ੍ਹਦੇ ਮੀਂਹ ਵਿੱਚ ਖਿਲਾਰ ਦਿੱਤਾ। ਇੱਕ ਘੰਟਾ ਮੀਂਹ ਵਿੱਚ ਖਲੋਤਾ ਤੇ ਬੈਠਾ ਰਿਹਾ। ਬਿਜਲੀ ਲਿਸ਼ਕੀ, ਬੱਦਲ ਗੱਜਿਆ। ਮੀਂਹ ਦੇ ਛੜਾਕੇ ਜਿਉਂ-ਜਿਉਂ ਉਸਦੇ ਰੋਗੀ ਤਨ ਉੱਤੇ ਪੈਂਦੇ ਗਏ, ਤਿਉਂ-ਤਿਉਂ ਤਨ ਅਰੋਗ ਹੁੰਦਾ ਗਿਆ, ਜ਼ਖਮ ਸੁੱਕਦੇ ਗਏ, ਮੀਂਹ ਹਟ ਗਿਆ। ਇੱਕ ਦਮ ਅਸਮਾਨ ਨਿਰਮਲ ਹੋ ਗਿਆ, ਉਸ ਦੇ ਤਨ ਉੱਤੇ ਕੋਈ ਜ਼ਖਮ ਨਾ ਰਿਹਾ। ਉਹ ਖੁਸ਼ੀ ਨਾਲ ਸ਼ੁਦਾਈ ਜਿਹਾ ਹੋਇਆ, ਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਗਿਆ। ਗੁਰੂ ਜੀ ਦਾ ਕੋਟ-ਕੋਟ ਧੰਨਵਾਦ ਕਰਨ ਲੱਗਾ। ਗੁਰੂ ਜੀ ਨੇ ਉਸ ਦੇ ਸਿਰ ਨੂੰ ਚੁੱਕ ਕੇ ਉਸ ਨੂੰ ਬਿਠਾਇਆ ਤੇ ਆਖਿਆ, ਕਰਤਾਰ ਦਾ ਸਿਮਰਨ ਕਰ, ਜਿਸ ਨੇ ਤੇਰਾ ਦੁੱਖ ਦੂਰ ਕੀਤਾ ਹੈ। ਕਰਮੂ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ। ਉਹ ਅੱਥਰੂ ਉਸ ਦੇ ਮਨ ਦੀਆਂ ਮਾਲਾ ਸਨ।
ਉਸ ਕਿਹਾ, ਦਾਤਾ, ਮੇਰੇ ਭਗਵਾਨ, ਪੂਰਬਲੇ ਜਨਮਾਂ ਦਾ ਤਾਂ ਮੈਨੂੰ ਪਤਾ ਨਹੀਂ, ਇਸ ਜਨਮ ਵਿੱਚ ਹੀ ਮੈਂ ਮਾੜੇ ਕਰਮ ਕੀਤਾ ਸੀ, ਜਿਸ ਦਾ ਫਲ ਤਨ ਨੂੰ ਕੋਹੜ ਹੋਇਆ। ਕੀ ਪਾਪ ਕੀਤਾ ਸੀ ਪੁਰਸ਼ਾ? ਗੁਰੂ ਜੀ ਨੇ ਪੁੱਛਿਆ। ਮਹਾਰਾਜਾ, ਦੱਸਦਿਆਂ ਸ਼ਰਮ ਆਉਂਦੀ ਹੈ। ਇੱਥੇ ਇੱਕ ਗ੍ਰਹਿਸਤੀ ਬ੍ਰਾਹਮਣ ਮੰਦਰ ਦੇ ਪੁਜਾਰੀ ਸਨ। ਇੱਥੇ ਨਗਰ ਵਿੱਚ ਉਸ ਦੀ ਜੁਆਨ ਤੇ ਸੁੰਦਰ ਕੰਨਿਆ ਸੀ। ਉਸ ਕੰਨਿਆ ਦਾ ਰੂਪ ਤੇ ਜੋਬਨ ਦੇਖ ਕੇ ਮੇਰਾ ਮਨ ਡੋਲ ਗਿਆ, ਕਿਉਂਕਿ ਮੈਂ ਜੁਆਨ ਸਾਂ, ਅਮੀਰ ਘਰ ਦਾ ਲੜਕਾ ਸਾਂ, ਡਰ ਫਿਕਰ ਮੈਨੂੰ ਕੋਈ ਨਹੀਂ ਸੀ। ਮੈਂ ਇੱਕ ਦਿਨ ਸ਼ਾਮ ਨੂੰ ਉਸ ਸੁੰਦਰ ਕੁਆਰੀ ਕੰਨਿਆ ਨੂੰ ਜਬਰਨ ਚੁੱਕ ਕੇ ਇੱਥੇ ਲੈ ਆਇਆ। ਮੇਰਾ ਆਪਣਾ ਖੂਹ ਹੈ। ਸਾਰੀ ਰਾਤ ਮੈਂ ਉਸ ਨਾਲ ਜਬਰਨ ਮੂੰਹ ਕਾਲਾ ਕੀਤਾ। ਸੂਰਜ ਚੜ੍ਹਨ ਤੋਂ ਪਹਿਲਾਂ ਬ੍ਰਾਹਮਣ ਕੰਨਿਆ ਨੂੰ ਛੱਡ ਦਿੱਤਾ। ਉਹ ਰੋਂਦੀ ਤੇ ਮੰਦੇ ਬਚਨ ਬੋਲਦੀ ਹੋਈ ਘਰ ਨੂੰ ਚਲੀ ਗਈ। ਉਸ ਨੇ ਜਾ ਕੇ ਆਪਣੇ ਬਾਪ ਨੂੰ ਸਾਰੀ ਵਾਰਤਾ ਸੁਣਾ ਦਿੱਤੀ। ਉਸ ਦੇ ਬਾਪ ਨੇ ਮੈਨੂੰ ਤਾਂ ਜ਼ਬਾਨੀ ਕੁਝ ਨਹੀਂ ਆਖਿਆ, ਪਰ ਤੀਸਰੇ ਦਿਨ ਪਿੱਛੋਂ ਮੇਰਾ ਸਰੀਰ ਫੁੱਟਣਾ ਸ਼ੁਰੂ ਹੋ ਗਿਆ। ਬਸ ਮੈਂ ਕੋਹੜ ਦਾ ਰੋਗੀ ਹੋ ਗਿਆ। ਸਵੇਰ ਹੋਈ, ਸੂਰਜ ਦੀਆਂ ਸੁਨਹਿਰੀ ਕਿਰਨਾਂ ਨੇ ਸਾਰੇ ਖੇਤ ਨੂੰ ਚਮਕਾ ਦਿੱਤਾ। ਹਨੇਰਾ ਦੂਰ ਹੋ ਗਿਆ। ਕਰਮੂ ਦੇ ਭਰਾ ਖੂਹ ਉੱਤੇ ਆਏ ਖੇਤਾਂ ਨੂੰ ਦੇਖਣ। ਉਹਨਾਂ ਦੇਖਿਆ, ਜਿਸ ਕਰਮੂ ਨੂੰ ਰੋਂਦਾ ਤੇ ਹਾਏ ਹਾਏ ਕਰਦਾ ਰਾਤੀਂ ਛੱਡ ਗਏ ਸਨ, ਉਹ ਸਵੇਰੇ 9 ਬਰ 9 ਦੋ ਓਪਰੇ ਸਾਧੂਆਂ ਕੋਲ ਛੰਨ ਬਾਹਰ ਬੈਠਾ ਹੋਇਆ ਗਿਆਨ ਸਰਵਣ ਕਰ ਰਿਹਾ ਹੈ। ਉਹ ਬਹੁਤ ਹੈਰਾਨ ਹੋਏ। ਉਹਨਾਂ ਨੇ ਗੁਰੂ ਜੀ ਨੂੰ ਸਾਧੂ ਸਮਝ ਕੇ ਮੱਥਾ ਟੇਕਿਆ ਤੇ ਸਾਧੂ ਵੱਲ ਦੇਖ ਕੇ ਕਾਹਲੀ ਨਾਲ ਪੁੱਛਿਆ, ਕਰਮੂ, ਤੂੰ ਰਾਜ਼ੀ ਹੋ ਗਿਆ? ਹਾਂ, ਮੈਂ ਰਾਜ਼ੀ ਹੋ ਗਿਆ। ਇਹਨਾਂ ਮਹਾਂਪੁਰਖਾਂ ਨੇ ਮੇਰੇ ਉੱਤੇ ਦਇਆ ਕੀਤੀ, ਇਹ ਆਪ ਪਰਮੇਸ਼ਰ ਹਨ। ਚੱਲ ਘਰ ਨੂੰ। ਮੈਂ ਨਹੀਂ ਘਰ ਜਾਣਾ। ਤੁਸੀਂ ਉਹ ਕਰਦੇ ਜੇ ਜੋ ਦੁਖੀ ਨੂੰ ਪਿੰਡੋਂ ਬਾਹਰ ਸੁੱਟ ਗਏ ਜੇ, ਨੇੜੇ ਨਹੀਂ ਲੱਗਦੇ ਰਹੇ। ਮੈਂ ਤਾਂ ਇਹਨਾਂ ਸੰਤਾਂ ਨਾਲ ਜਾਵਾਂਗਾ। ਕਰਮੂ ਨੇ ਆਪਣੇ ਭਾਈਆਂ ਨੂੰ ਉੱਤਰ ਦਿੱਤਾ। ਕਰਮੂ ਦੇ ਭਾਈ ਸ਼ਹਿਰ ਨੂੰ ਨੱਸ ਗਏ। ਜੋ ਰਾਹ ਵਿੱਚ ਮਿਲਿਆ ਉਸੇ ਨੂੰ ਦੱਸਿਆ ਕਰਮੂ ਦਾ ਕੋਹੜ ਹਟ ਗਿਆ, ਇੱਕ ਸਾਧੂ ਨੇ ਹਟਾ ਦਿੱਤਾ। ਉਹਨਾਂ ਘਰ ਜਾ ਕੇ ਇਹੋ ਦੱਸਿਆ। ਸਾਰਾ ਸ਼ਹਿਰ ਕਰਮੂ ਦੇ ਘਰ ਦੇ ਮਾਂ-ਬਾਪ ਤੇ ਚਾਚੇ ਤਾਏ ਨੱਸੇ ਆਏ। ਖੂਹ ਉੱਤੇ ਭਾਰੀ ਇਕੱਠ ਹੋ ਗਿਆ। ਕਰਮੂ ਦਾ ਕੁੰਦਨ ਵਰਗਾ ਸਰੀਰ ਦੇਖ ਕੇ ਸਾਰੇ ਹੈਰਾਨ ਹੋ ਰਹੇ ਸਨ। ਸਭ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਗੁਰੂ ਜੀ ਨੇ ਉਪਦੇਸ਼ ਕੀਤਾ, ਧਰਮਸ਼ਾਲਾ ਬਣਾ ਕੇ ਸਤਸੰਗ ਕਰਨ ਤੇ ਸਤ ਕਰਤਾਰ ਦਾ ਸਿਮਰਨ ਕਰਨ ਦੀ ਪ੍ਰੇਰਣਾ ਕੀਤੀ। ਸਾਰਾ ਸ਼ਹਿਰ ਗੁਰੂ ਜੀ ਦਾ ਸਿੱਖ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸਾਡੀ ਅੱਜ ਦੀ ਸਾਖੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਆਪਣੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।